ਸਤਿ ਸ੍ਰੀ ਅਕਾਲ ਜੀ। ਮੈਂ ਹਿਮਾਚਲ ਨਹੀਂ ਜਾਊਂਗਾ, ਨਹੀਂ ਜਾਊਂਗਾ, ਨਹੀਂ ਜਾਊਂਗਾ, ਮੇਰਾ ਹਿਮਾਚਲ 'ਚ ਕੁਝ ਨਹੀਂ ਹੈ। ਕੁਝ ਕਿਉਂ ਨਹੀਂ ਯਾਰ, ਕਿੱਡੀ ਸੋਹਣੀ ਕੁਦਰਤ ਆ ਉੱਥੇ, ਹਿਮਾਚਲ 'ਚ ਜਾਣਾ ਕਿਉਂ ਨਹੀਂ? ਕੋਈ ਰਿਹਾ ਦੱਸੋ? ਜਿੰਨਾ ਮਰਜ਼ੀ ਮੁੱਦਾ ਚੁੱਕ ਲਓ ਵੀ ਅਸੀਂ ਹਿਮਾਚਲ ਨਹੀਂ ਜਾਣਾ, ਨਹੀਂ ਜਾਣਾ, ਜਾਣਗੇ ਸਾਰੇ ਜਾਣਦਾ ਆ। ਤੇ ਇਹ ਰੌਲਾ ਕਿੱਥੋਂ ਪਿਆ? ਹਿਮਾਚਲ 'ਚ ਜਿਹੜੀਆਂ ਲੜਾਈਆਂ ਹੁੰਦੀਆਂ ਸੀ ਨਾ, ਉਹ ਪਹਿਲਾਂ ਵੀ ਹੁੰਦੀਆਂ ਸੀ, ਹੁਣ ਵੀ ਹੁੰਦੀਆਂ ਵਾ ਤੇ ਪਹਿਲਾਂ ਵੀ ਹੁੰਦੀਆਂ ਪਈਆਂ ਸੀ। ਤੇ ਹੁਣ ਉਹ ਤਾਂ ਭਖ ਗਿਆ ਕੰਮ ਕਿਉਂਕਿ ਕੰਗਣਾ ਦੇ ਵੱਜ ਗਈ ਚਪੇੜ, ਤੇ ਜੇ ਚਪੇੜ ਨਾ ਵੱਜਦੀ ਫਿਰ ਸਾਰਾ ਮੁਲਕ ਹੀ ਹਿਮਾਚਲ ਜਾਣਾ ਸੀ। ਫਿਰ ਇਹ ਵੀ ਦੋ ਬੰਦਿਆਂ ਦੀ ਗੱਲ ਆਪਾਂ ਸਟੇਟਾਂ ਤੱਕ ਪਹੁੰਚਾਤੀ, ਵੈਰੀ ਗੁੱਡ, ਇਹ ਵੀ ਬੜੀ ਵਧੀਆ ਗੱਲ ਹੁੰਦੀ ਆ ਵੀ ਕਰ ਦੋ ਬੰਦ, ਜਾਣਾ ਹੀ ਨਹੀਂ। ਮੈਂ ਆਨਾ ਵਾਂ ਵੀ ਆਪਾਂ ਹਿਮਾਚਲ ਨੂੰ ਜਿੱਥੋਂ ਸ਼ੁਰੂ ਹੁੰਦਾ ਨਾ, ਪਠਾਨਕੋਟ ਤੋਂ ਅੱਗੇ ਜਿੱਧਰ ਵੀ ਬਾਰਡਰ ਸ਼ੁਰੂ ਹੁੰਦਾ ਵਾ, ਇੱਟਾਂ ਲਾ ਦਈਏ ਆਪਾਂ, ਕੰਧ ਕਰ ਆਈਏ, ਹਜ਼ਾਰ ਇੱਟ ਦੀ ਸੇਵਾ ਮੈਂ ਕਰਾਊਂਗਾ, ਕਜਨਪ੍ਰੀਤ ਸਿੰਘ ਵੱਲੋਂ ਹਜ਼ਾਰ ਇੱਟ ਦੀ ਸੇਵਾ ਕਰਾਈ, ਉੱਤੇ ਨਾਂ ਲਿਖ ਕੇ ਵੀ ਆਊਂਗਾ। ਤੇ ਆਪਾਂ ਬੰਦ ਹੀ ਕਰ ਦੇਣਾ ਸਾਰਾ, ਨਾ ਉੱਧਰੋਂ ਕੋਈ ਆਵੇ ਤੇ ਨਾ ਕੋਈ ਜਾਵੇ, ਕੰਮ ਹੀ ਖਤਮ। ਯਾਰ ਪਹਿਲੋਂ ਲੜਾਈਆਂ ਨਹੀਂ ਹੁੰਦੀਆਂ, ਸਟੇਟਾਂ ਹੀ ਬੰਦ ਕਰ ਦੋਗੇ। ਅੱਗੇ ਜਦੋਂ ਇਹ ਚੀਜ਼ ਵੇਖੋ, ਜੇ ਕੰਗਣਾ ਦੇ ਚਪੇੜ ਨਾ ਵੱਜਦੀ ਤੇ ਫਿਰ ਵੀ ਤੇ ਜਾਣਾ ਸੀ। ਚਪੇੜ ਦੀ ਜਿਹੜੀ ਗੂੰਜ ਆ ਤੁਸੀਂ ਉੱਥੋਂ ਸਟੇਟਾਂ ਤੱਕ ਲੈ ਗਏ ਜੀ, ਉਹ ਅਗਲੀ ਨੇ ਉਹਦੇ ਕਰਮਾਂ ਦੀ ਸਜ਼ਾ ਉਹਨੂੰ ਮਿਲੀ, ਉਹਦੇ ਚਪੇੜ ਵੱਜੀ ਆ। ਤੇ ਹਿਮਾਚਲਾਂ ਦਾ ਜੇ ਕੰਮ ਕਰੀਏ ਨਾ, ਅਸੀਂ ਵੀ ਜਾਂਦੇ ਆ, ਅਸੀਂ ਵੀ ਘੁੰਮ ਫਿਰ ਕੇ ਆਏ ਆ, ਉੱਥੇ ਲੜਾਈਆਂ ਹੁੰਦੀਆਂ ਰਹਿੰਦੀਆਂ। ਉਹ ਵੱਖਰੀ ਗੱਲ ਵੀ ਹੁਣ ਆਪਾਂ ਉਹਨੂੰ ਉਹ ਮੁੱਦਾ ਦੇ ਦਿੱਤਾ, ਜਿੱਦਾਂ ਆਪਾਂ ਪਹਿਲਾਂ ਨਹੀਂ ਬਈਏ, ਆਹ ਵੇਖੋ ਜੀ ਇੱਕ ਪੰਜਾਬੀ ਦੀ ਰੇਹੜੀ ਲੱਗੀ, ਇੱਕ ਭਈਏ ਦੀ, ਭਈਏ ਦੀ ਰੇਹੜੀ ਤੇ ਕਿੰਨੀ ਭੀੜ ਆ, ਤੇ ਆਪਾਂ ਪੰਜਾਬੀ ਤੋਂ ਖਾਇਆ ਕਰੀਏ। ਜਾਂਦਾ ਕੋਈ ਪੰਜਾਬੀਆਂ ਤੋਂ? ਸਾਰੇ ਭਈਆਂ ਤੋਂ ਖਾਂਦੇ, ਕੋਈ ਭਈਆ ਗਿਆ ਵਾਪਸ? ਥੋੜ੍ਹੇ ਜਿਹੇ ਸਿਆਣੇ ਬਣੀਏ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨਾ, ਜਿਹੜੀਆਂ ਇੱਥੇ ਜਿਹੜੀਆਂ ਹੋ ਜਾਂਦੀਆਂ ਵਾ, ਉਹਨਾਂ ਨੂੰ ਉਹ ਆਹ ਕੰਮ ਨਾ ਕਰੀਏ ਵੀ ਪਾਣੀ 'ਚ ਮਧਾਣੀ ਪਾ ਕੇ ਰਗੜੀ ਨਾ ਜਾਈਏ। ਤੇ ਇਹ ਇੱਕ ਇਹ ਵੀ ਵੇਖੋ ਨਾ, ਹੁਣ ਆਪਾਂ ਗਰਮ ਜੂਨ ਜੁਲਾਈ 'ਚ ਆਪ ਅਸੀਂ ਜਦੋਂ ਨਿੱਕੇ ਹਾਂ ਨੱਬੇ ਸੰਨ ਵਾਲੇ, ਯਾਦ ਕਰੋ ਥੋੜ੍ਹਾ ਜਿਹਾ, ਅੱਗੇ ਕਦੀ ਸੁਣਿਆ ਇਹ ਕੁੱਲੂ ਮਨਾਲੀ ਮਨੋਲੀ ਲਿੰਗੜ ਪੰਗੂੜਾ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੀਆਂ ਗੱਲਾਂ ਕਰੀਏ, ਵੀਹ ਸਾਲ ਪਹਿਲਾਂ ਦੀਆਂ ਗੱਲਾਂ, ਉਦੋਂ ਪਤਾ ਜੋ ਛੁੱਟੀਆਂ 'ਚ ਕੀ ਹੁੰਦਾ ਸੀ? ਸਿਰਫ ਨਾਨਕੇ, ਨਾਨਕੇ, ਨਾਨਕੇ। ਹੁਣ ਤੁਸੀਂ ਆਪਣੇ ਨਿਆਣਿਆਂ ਨੂੰ ਸਿਖਾਉਂਦੇ ਹੀ ਨਹੀਂ ਜੇ। ਅੱਗੇ ਜੂਨ ਦੀਆਂ ਛੁੱਟੀਆਂ ਦਾ ਮਤਲਬ ਸਿਰਫ ਨਾਨਕੇ, ਤੇ ਹੁਣ ਜੂਨ ਦੀਆਂ ਛੁੱਟੀਆਂ ਦਾ ਮਤਲਬ ਮਨਾਲੀ, ਸ਼ਿਮਲਾ, ਡਲਹੌਜੀ ਆ ਹਿਮਾਚਲ। ਅਸੀਂ ਆਪਣੇ ਬੱਚਿਆਂ ਨੂੰ ਫਿਰ ਕੀ ਸਿੱਖਿਆ ਦਿੱਤੀ ਹੈ? ਅਸੀਂ ਫਿਰ ਕੀ ਦੱਸਿਆ? ਸਾਡਾ ਤੇ ਹਾਂ ਸਾਨੂੰ ਪਤਾ ਸਾਡਾ ਸੱਭਿਆਚਾਰ ਕੀ ਸੀ, ਜੂਨ ਦੀਆਂ ਛੁੱਟੀਆਂ ਨਾਨਕੇ ਮਾਮੇ ਪਿੰਡ ਜਾਣਾ। ਤੁਸੀਂ ਯਾਰ ਲੜ ਲੜ ਕਮਲੇ ਹੋ ਗਏ ਜੇ, ਸਟੇਟਾਂ ਵੰਡੀ ਜਾਂਦੇ ਜੇ। ਆਪਾਂ ਕੰਧ ਹੀ ਕਰ ਲੈਣੀ ਆ, ਆਪਾਂ ਹਿਮਾਚਲ ਕੋਈ ਚੀਜ਼ ਇੱਧਰ ਆਉਣ ਨਹੀਂ ਦੇਣੀ, ਹਿਮਾਚਲ ਛੱਡੋ ਕਿਸੇ ਦੇਸ਼ੋਂ ਨਹੀਂ ਆਉਣ ਦੇਣੀ। ਆਪਾਂ ਖਾਈ ਜਾਂਦੇ ਆਪਾਂ ਚ ਕਣਕ ਤੇ ਚੌਲ, ਝੋਨਾ ਆਉਣ ਤੋਂ ਬੰਦ ਹੀ ਕਰ ਦੋ ਨਾ ਕਿ ਰੱਖੋ। ਅਸਾਮ ਵਾਲਿਆਂ ਨੂੰ ਕਹੋ ਤੁਸੀਂ ਆਪਣੀ ਚਾਹ ਪੱਤੀ ਰੱਖੋ। ਮਾਮਾ ਚਾਹ ਪੱਤੀ ਬੰਦ ਹੋ ਗਈ ਤੇ ਪੰਜਾਬੀ ਆਪਣੇ ਉਹ ਮਰ ਜਾਣੇ, ਚਾਹ ਤੋਂ ਬਿਨਾਂ ਤੇ ਆਪਾਂ ਰਹਿੰਦੇ ਨਹੀਂ। ਫਿਰ ਖਾ ਲਿਓ ਫਰੂਟ ਤੁਸੀਂ ਵੀ ਆਪਣੇ ਤੋਂ, ਕੀ ਪੰਜਾਬ 'ਚ ਕਣਕ ਤੇ ਝੋਨਾ ਹੀ।
ਉਹ ਫਿਰ ਭੁੱਖੇ ਮਰ ਜਾਣਗੇ। ਭੁੱਖੇ ਤੇ ਆਪਾਂ ਵੀ ਬੜੀਆਂ ਚੀਜ਼ਾਂ ਤੋਂ ਮਰਨਾ, ਆਪਾਂ ਕਿਹੜੀ ਦੋ ਖੇਤੀਆਂ ਕਰਦੇ ਆ। ਸੋ ਇਹ ਚੀਜ਼ ਨੂੰ ਨਾ ਇੱਥੇ ਸਟਾਪ ਕਰੀਏ। ਇਹ ਦਿਮਾਗ ਤੇ ਜਿਹੜੇ ਆਪਣੇ ਵਹਿਮ ਭਰੇ ਨਾ ਆਪਾਂ ਵੀ ਆ ਲੜ ਲਈਏ ਮਰ ਜਾਈਏ, ਆਓ ਫਿਰ ਲੜੀਏ ਮਰੀਏ, ਫਿਰ ਚੁੱਕ ਚੁੱਕੋ ਤਲਵਾਰਾਂ, ਵੇਖੀ ਜਾ ਲੱਗੇ ਆ ਸਰ ਜਿਹੜੇ ਪੰਥਕ ਅੱਗੇ ਲੱਗਣ, ਆਓ ਚੱਲੀਏ ਫਿਰ ਮਾਰ ਕੇ ਆਈਏ, ਹਿਮਾਚਲ ਤੇ ਕਬਜ਼ਾ ਕਰੀਏ, ਵੇਖੀ ਜਾਊਗੀ। ਜਿੱਦਾਂ ਅੱਗੇ ਜੰਗਾਂ ਲੜਦੀਆਂ ਹੁੰਦੀਆਂ ਹਨਾ, ਇਦਾਂ ਵੀ ਆ ਜਾਓ ਘੋੜਿਆਂ ਤੇ ਬਹਿ ਕੇ ਆ ਜਾਓ। ਯਾਰ ਉਹ ਉਧਰ ਦੇ ਹੁਣ ਆਪਣੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਗੈਂਗ ਵਾਰਾਂ ਨਹੀਂ ਹੁੰਦੀਆਂ, ਮੁੰਡੇ ਨਹੀਂ ਲੜਦੇ ਉੱਥੇ ਗੋਰਿਆਂ ਨਾਲ? ਤੇ ਕੀ ਕਹੋਗੇ ਹੁਣ ਕੈਨੇਡਾ ਕੈਨੇਡਾ ਅਮਰੀਕਾ ਜਾਣਾ ਪਿਓ ਛੱਡੋ ਹਾਂ ਬੱਚੇ, ਕਿਉਂ ਅੱਧਾ ਪੰਜਾਬ ਤੁਸੀਂ ਉਧਰ ਭੇਜਿਆ ਵਾ, ਇੱਥੇ ਬਹਿ ਕੇ ਗੱਲਾਂ ਕਰੀ ਜਾਂਦੇ ਜੇ ਸਟੇਟਾਂ ਵੰਡ ਦੋ, ਸਟੇਟਾਂ ਵੰਡ ਦੋ। ਇਦਾਂ ਨਹੀਂ ਵੰਡੀਆਂ ਜਾਂਦੀਆਂ ਹੁੰਦੀਆਂ। ਥੋੜਾ ਦਿਮਾਗ ਤੇ ਨਾ ਪ੍ਰੈਸ਼ਰ ਜਿਹੜਾ ਨਾ ਐ ਰੱਖੋ ਡਾਊਨ। ਉਹ ਦੋਵਾਂ ਜਾਣੀਆਂ ਦੀ ਗੱਲ ਸੀ, ਕੰਗਣਾ ਦੇ ਚਪੇੜ ਵੱਜੀ, ਉਹਨੇ ਮਾਰਤੀ, ਉਹਦੀ ਮਾਂ ਨੂੰ ਉਹਨੇ ਕਿਹਾ ਸੀ ਬਿਲਕੁਲ ਉਹਦੀ ਵੇਖਿਆ ਉਹ ਹੁਣ ਕਰਮਾ ਇੱਥੇ ਆਉਂਦਾ ਵਾ। ਉਹਨੇ ਉਹ ਗੱਲ ਗਲਤ ਕੀਤੀ, ਉਹਦੀ ਸਜ਼ਾ ਉਹਨੂੰ ਮਿਲੀ, ਭਾਵੇਂ ਟਾਈਮ ਪਾ ਕੇ ਮਿਲੀ, ਰੱਬ ਵੇਂਹਦਾ ਵਾ। ਅਗਲੀ ਨੇ ਚਪੇੜ ਵੱਟ ਕੇ ਮਾਰੀ ਨਾ। ਤੁਸੀਂ ਸਟੇਟਾਂ ਬੰਦ ਕਰਾ ਦਿਓ ਯਾਰ, ਬਿਜ਼ਨਸ ਬੰਦ ਕਰਾ ਦਿਓ, ਲੋਕ ਮਾਰ ਦਿਓ ਤੁਸੀਂ, ਹੱਦ ਹੋ ਗਈ ਯਾਰ। ਥੋੜਾ ਸਿਆਣੇ ਬਣੀਏ, ਬੜੇ ਮੁੱਦੇ ਆ, ਉਹਨਾਂ ਵੱਲ ਚੱਲੀਏ। ਸੋ ਕਿਸੇ ਨੂੰ ਬੁਰਾ ਭਲਾ ਲੱਗਾ ਹੋਵੇ ਤੇ ਲੱਗੀ ਜਾਵੇ। ਇਹ ਮੇਰੀ ਪ੍ਰੋਫਾਈਲ ਹੈ ਤੇ ਮੈਂ ਆਪਣੀ ਪ੍ਰੋਫਾਈਲ ਤੇ ਵੀਡੀਓ ਪਾਇਆ ਰਿਹਾ ਜੋ ਮੇਰੇ ਦਿਮਾਗ 'ਚ ਸੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।